ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਗਏ ਨਿਹੰਗ ਸਿੰਘਾਂ ਦਾ ਪੇਚਾ ਹੈ ਜਿਹੜਾ ਉੱਥੋਂ ਦੇ ਸਥਾਨਕ ਲੋਕਾਂ ਨਾਲ ਪੈਂਦਾ ਏ। ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਏ ਅਤੇ ਫਿਰ ਨਿਹੰਗ ਸਿੰਘਾਂ ਦੇ ਵੱਲੋਂ ਕਿਰਪਾਨਾਂ ਕੱਢ ਲਈਆਂ ਜਾਂਦੀਆਂ ਨੇ। ਮੌਕੇ ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਅਤੇ ਫਿਰ ਕੁਝ ਅਜਿਹਾ ਹੁੰਦਾ ਹੈ ਕਿ ਪੁਲਿਸ ਦੇ ਵੱਲੋਂ 7 ਨਿਹੰਗ ਸਿੰਘ ਗ੍ਰਿਫਤਾਰ ਕੀਤੇ ਗਏ ਨੇ। ਤਾਂ ਉੱਤਰਾਖੰਡ ਦੇ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਪੰਜਾਬ ਤੋਂ ਨਿਹੰਗ ਸਿੰਘ ਨੇ ਜਿਹੜੇ ਉਹ ਜਾਂਦੇ ਨੇ, ਤਾਂ ਜੋਸ਼ੀ ਮਠ ਦੇ ਮੁੱਖ ਬਾਜ਼ਾਰ ਦੇ ਵਿੱਚ ਉਹਨਾਂ ਦਾ ਸਥਾਨਕ ਲੋਕਾਂ ਦੇ ਨਾਲ ਕਲੈਸ਼ ਹੁੰਦਾ ਹੈ ਅਤੇ ਫਿਰ ਉਹਨਾਂ ਦੇ ਵੱਲੋਂ ਤਲਵਾਰਾਂ ਨੇ ਜਿਹੜੀਆਂ ਉਹ ਕੱਢ ਲਈਆਂ ਜਾਂਦੀਆਂ ਨੇ। ਮਾਹੌਲ ਇੰਨਾ ਭੜਕ ਜਾਂਦਾ ਹੈ ਕਿ ਪੁਲਿਸ ਨੂੰ ਸ਼ਿਕਾਇਤ ਆ ਜਿਹੜੀ ਉਹ ਸਥਾਨਕ ਵਪਾਰੀ ਦੇ ਵੱਲੋਂ ਦਰਜ ਕਰਵਾਈ ਜਾਂਦੀ ਹੈ। ਸਕੂਟਰ ਦੀ ਸਾਈਡ ਨੂੰ ਲੈ ਕੇ ਵਿਵਾਦ ਆ ਜਿਹੜਾ ਉਹ ਸਥਾਨਕ ਵਪਾਰੀ ਨਾਲ ਹੁੰਦਾ ਹੈ। ਸਕੂਟਰ ਕੱਢਣ ਨੂੰ ਲੈ ਕੇ ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਥਾਣੇ ਵਿੱਚ ਸ਼ਿਕਾਇਤ ਕਰਨ ਪਹੁੰਚੇ ਸ਼ਿਕਾਇਤਕਰਤਾ ਦੇ ਨਾਲ ਵੀ ਉੱਥੇ ਗਹਿਮਾ ਗਹਿਮੀ ਹੋ ਜਾਂਦੀ ਹੈ, ਜਿੱਥੇ ਪੁਲਿਸ ਵਿੱਚ ਬਚਾਅ ਲਈ ਆਉਂਦੀ ਹੈ ਅਤੇ ਫਿਰ ਪੁਲਿਸ ਉੱਤੇ ਵੀ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਇਸ ਮਾਮਲੇ ਵਿੱਚ ਪੁਲਿਸ ਦੇ ਵੱਲੋਂ 8 ਨਿਹੰਗ ਸਿੰਘਾਂ ਵਿੱਚੋਂ 7 ਗ੍ਰਿਫਤਾਰ ਕੀਤੇ ਗਏ ਨੇ, ਜਦਕਿ ਇੱਕ ਨਿਹੰਗ ਸਿੰਘ ਆ ਜਿਹੜਾ ਉਹ ਨਾਬਾਲਿਗ ਦੱਸਿਆ ਜਾ ਰਿਹਾ ਹੈ। ਤਾਂ ਵੱਡੀ ਕਾਰਵਾਈ ਪੰਜਾਬ ਦੇ ਇਹਨਾਂ ਨੌਜਵਾਨਾਂ ਦੇ ਉੱਤੇ ਹੋਈ ਹੈ। ਤਾਂ ਗ੍ਰਿਫਤਾਰ ਕੀਤੇ ਗਏ ਨਿਹੰਗ ਸਿੰਘਾਂ ਦੀ ਪਹਿਚਾਣ ਹਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਹਰਪ੍ਰੀਤ, ਬਿੰਦਰ ਸਿੰਘ, ਗਰਜਾ ਸਿੰਘ, ਹਰਜੋਤ ਸਿੰਘ ਅਤੇ ਭੋਲਾ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਫਤਿਹਗੜ੍ਹ ਦੇ ਨਾਲ ਇਹਨਾਂ ਦਾ ਸਬੰਧ ਹੈ। ਹਾਲਾਂਕਿ ਅਜੇ ਇਹ ਇਨਫੋਰਮੇਸ਼ਨ ਪੂਰੀ ਨਹੀਂ ਆਈ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਨਾਲ ਇਹ ਸਬੰਧ ਰੱਖਦੇ ਨੇ ਜਾਂ ਫਿਰ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਨਾਲ ਇਹ ਸਬੰਧ ਆ ਜਿਹੜਾ ਉਹ ਰੱਖਦੇ ਨੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਇਸ ਦੀ ਵੀਡੀਓ ਆ ਜਿਹੜੀ ਉਹ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਹੰਗ ਸਿੰਘਾਂ ਦਾ ਉੱਥੋਂ ਦੇ ਲੋਕਾਂ ਦੇ ਨਾਲ ਝਗੜਾ ਹੁੰਦਾ ਹੈ ਅਤੇ ਫਿਰ ਪੁਲਿਸ ਦੇ ਵੱਲੋਂ ਇਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਵਪਾਰੀ ਦੇ ਉੱਤੇ ਹਮਲਾ ਕਰਨ ਨੂੰ ਲੈ ਕੇ ਅਤੇ ਪੁਲਿਸ ਪਾਰਟੀ ਦੇ ਨਾਲ ਹਮਲਾ ਕਰਨ ਨੂੰ ਲੈ ਕੇ ਇਹਨਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਦੇ ਅਧਿਕਾਰੀਆਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਸਾਰੇ ਮੰਜ਼ਰ ਨੂੰ ਬਿਆਨ ਕੀਤਾ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
आज दिन में ज्योतिर्मठ गुरुद्वारा के पास एक स्थानीय व्यापारी के साथ 8 निहंग सिख यात्रियों का स्कूटर निकालने को लेकर विवाद हो गया था, जिसमें सिख यात्रियों द्वारा स्थानीय व्यापारी को तलवारों से वार करते हुए उस पर प्रहार किया गया, जिसकी सूचना देने के लिए जब स्थानीय व्यापारी थाने पर पहुंचा तो स्थानीय व्यापारी के साथ इन निहंग सिख यात्रियों द्वारा थाने पर भी मारपीट करने का प्रयास किया गया, जिसमें बीच बचाव पर पुलिस के आने पर उक्त निहंग सिख यात्रियों द्वारा मौजूद वरिष्ठ उप निरीक्षक के ऊपर भी प्रहार किया गया तलवारों से, जिससे वरिष्ठ उप निरीक्षक को भी चोट आई है। स्थानीय व्यापारी के द्वारा दी गई तहरीर और वरिष्ठ उप निरीक्षक के द्वारा दी गई तहरीर के आधार पर थाने पर अभियोग दर्ज है। इस मामले में कुल 8 निहंग सिख यात्रियों में से 7 निहंग सिख यात्रियों को गिरफ्तार किया जा चुका है और एक निहंग सिख यात्री नाबालिग है, जिस कारण उसे गिरफ्तार नहीं किया गया है। उसके विरुद्ध अग्रिम विधिक कार्रवाई की जाएगी।